ਗੁਰਫਤਿਹ ਜੀ। ਅੱਜ ਭਾਈ ਮਿਤੀ ਤੇਰਾਂ ਤਿੰਨ ਦੋ ਹਜ਼ਾਰ ਪੱਚੀ, ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ, ਨਵੇਂ ਕਿਲੇ ਦੀਆਂ ਸੰਗਤਾਂ ਭਾਈ ਬਹੁਤ ਸ਼ਰਧਾ ਪੂਰਵਕ ਮਨਾਉਣ ਵਾਸਤੇ ਪਹੁੰਚੀ ਹੋਈਆਂ ਨੇ। ਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਗਾਂਹ ਅਗਾਂਹ ਚਾਲੇ ਮਾਰੇ ਭਾਈ ਇਹਨਾਂ ਨੇ, ਸੰਗਤਾਂ ਨੇ, ਗੁਰੂ ਕੇ ਲਾਹੌਰ ਨੂੰ। ਤੇ ਰਸਤੇ ਵਿੱਚ ਭਾਈ ਸਾਡੀ ਬੱਸ ਨੂੰ ਹੁਣ ਤਾਂ ਕੋਈ ਖਾਣ ਪੀਣ ਤੋਂ ਕੋਈ ਦਿੱਕਤ ਆ ਗਈ ਕੋਈ, ਤੇ ਉਹ ਭਾਈ ਰੁਕ ਗਈ। ਤੇ ਸੰਗਤਾਂ ਸਾਡੀਆਂ ਆਂਦੀਆਂ ਭਾਈ ਆ ਮਾੜਾ ਮਾੜਾ ਮੁਖਾਰ ਬੰਦ ਵੀ ਤਾਂ ਕਰ ਲਓ, ਆਹ ਮੁੜ ਕੇ ਹੋਰ ਆਉਣਗੇ ਸੰਨ ਚ, ਠੀਕ ਹੈ ਨਾ? ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲੈ ਭਾਈ ਇਧਰ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ ਭਾਈ, ਆਪਾਂ ਨੂੰ ਤੁਰਿਆਂ ਨੂੰ ਕਾਫੀ ਚਿਰ ਹੋ ਗਿਆ। ਜਾਈ ਜੇ ਜੇ ਕਿਸੇ ਨੂੰ ਭਾਈ ਆਪਣਾ ਭੁੱਖ ਭੱਖ ਲੱਗੇ ਤਾਂ ਦੱਸ ਦਿਆ ਜੋ, ਠੱਲ ਕੇ ਹੋਟਲ ਤੇ ਆਪਣਾ ਤਾਰਾਪੁਰੀ ਹੋਟਲ ਤੇ ਛਕਾ ਦਾਂਗੇ ਪ੍ਰਸ਼ਾਦਾ ਪਾਣੀ।
ਠੀਕ ਹੈ, ਠੀਕ ਹੈ ਬਾਬਾ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਗੁਰਫਤਿਹ ਜੀ।
ਜੇ ਕੋਈ ਠੰਡਾ ਤੱਤਾ ਨਿੱਘਾ ਕੋਸਾ ਆਸੇ ਪਾਸੇ ਉੱਚਾ ਨੀਵਾਂ ਗਾਂਹ ਪਛਾਂ ਕਿਸੇ ਨੇ ਖਾਣਾ ਹੋਵੇ, ਪੀਣਾ ਹੋਵੇ, ਠੀਕ ਹੈ ਨਾ, ਤੇ ਉਹ ਭਾਈ ਆਪਦਾ ਦੱਸ ਸਕਦਾ ਤੇ ਲਿਖਾ ਦਿਓ। ਹਾਂ।
ਪਿੱਛੇ ਨੀਲੋ ਨਹਿਰ ਵੀ ਵਿਖਾ ਰਹੇ ਜਾ।
ਹਾਂ, ਉਹ ਭਾਈ ਪਿੱਛੇ ਉਤਰ ਕੇ ਮੇਰੇ ਛੱਡ ਜਾਓਗੇ ਢੇਕੇ ਵਾਈਆਂ ਦੇ ਮਗਰ ਵਾਜਾ ਮਾਰੋ ਭਾਈ। ਨੀਲੋ ਵੇਖ ਲਓ, ਇਹ ਇੱਥੋਂ ਖਾ ਲੈਣਾ। ਠੀਕ ਆ ਜੀ। ਇਹ ਨੀਲੋ ਨਹਿਰ ਵੱਜਦੀ ਆ, ਪਰ ਇਹ ਸਰਬੂਟ ਬਹੁਤ, ਪਰ ਪਾਣੀ ਬਹੁਤ ਹੀ ਕਿਰਪਾ ਮਾਲਕ ਦੀ।
ਇਹ ਆਪਣੇ ਫਰੀਦਕੋਟ ਚ ਕਰਦਾ ਆਉਂਦਾ ਨਹੀਂ।
ਇਹ ਉਰੇ ਰਹਿ ਜਾਂਦਾ ਭਾਈ, ਮੁੱਦ ਵਾਲੇ ਪੀ ਜਾਂਦੇ ਸਾਰਾ ਪਾਣੀ। ਆ ਲਓ ਭਾਈ, ਕਿੰਨਾ ਪੈ ਗਿਆ ਡਿੱਕਾ? ਇਹ ਸੰਗਤਾਂ ਭਾਈ ਇੱਥੇ ਡਿੱਕਾ ਪੈ ਗਿਆ ਤਾਂ ਉਹ ਮਗਰ ਜਾਮ ਲੱਗਾ ਜੇ। ਇਧਰ ਖੜੀਆਂ ਸੰਗਤਾਂ ਸਾਰੀਆਂ। ਚਲੋ ਚਲੋ ਬਾਬਾ, ਚਲੋ ਚਲੋ, ਕਰ ਮਾਰ ਆਪਣਾ ਧੱਕਾ, ਬੋਲ ਵਾਹਿਗੁਰੂ। ਐ ਚਲੋ ਚਲੋ ਚਲੋ। ਆ ਬਾਰੀ ਕਰ ਲਓ ਬਈ ਬੰਦ। ਬਾਬਾ ਲਾ ਕੇ ਗੇਰ ਕੋਈ ਚੌਥਾ ਪੰਜਵਾਂ ਇਕੱਠਾ ਹੀ, ਤਿੰਨ ਚਾਰ ਇਕੱਠੇ ਲਾ ਲਾ। ਕਿਉਂ ਵੀ ਆਹੋ ਵਾਰੀ ਵਾਰੀ ਲਾਉਣਾ। ਬੋਲ ਵਾਹਿਗੁਰੂ। ਅੱਛਾ, ਚੱਲ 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 ਚਲੋ। ਉਹ ਭਾਈ ਥੱਲੇ ਆ ਨਾ, ਕਿਤੇ ਨੁਕਸਾਨ ਹੋ ਜਾ ਕੋਈ। ਚਲੋ ਭਾਈ ਓਏ, ਬੋਲੇ ਸੋ ਨਿਹਾਲ। ਹਲੋ। ਆ ਜਾਓ ਭਾਈ, ਆ ਜਾਓ ਕਰਾ।
ਜਮਾ ਕੰਨੀ ਨਹੀਂ ਰੁਕਿਆ ਏ, ਕੰਨੀ ਨਹੀਂ ਰੁਕਿਆ ਜਮਾ।
ਉਹ ਲੈਦਰ ਨੇ ਭਾਈ, ਬ੍ਰੇਕ ਫੇਲ ਹੋ ਗਏ।
ਬ੍ਰੇਕ ਟਰੈਕਟਰ ਦੇ?
ਬ੍ਰੇਕ ਫੇਲ ਟਰੈਕਟਰ ਦੇ, ਹਾਂ।
ਵੈਰੀ ਗੁੱਡ। ਇੱਥੇ ਬੱਸ ਦੇ ਆਖੀ ਜਾਂਦੇ ਆ।
ਨਹੀਂ ਨਹੀਂ ਨਹੀਂ।
ਆ ਵਾਹਿਗੁਰੂ ਵਾਹਿਗੁਰੂ ਕਹਿਣ ਲੱਗ ਪਏ ਨੇ, ਬੱਸ ਦੇ ਫੇਲ ਹੋ ਗਏ। ਓਕੇ ਬਾਈ, ਓਕੇ ਭਾਈ, ਗੁਰਫਤਿਹ ਜੀ।